ਜਦ ਪੱਤਿਆਂ 'ਤੇ ਖਾਂਦੇ ਸੀ, ਜਦ ਪੱਤਿਆਂ 'ਤੇ ਖਾਂਦੇ ਸੀ ਤਾਂ ਬੜੇ ਵਿਛ-ਵਿਛ ਜਾਂਦੇ ਸੀ। ਉਦੋਂ ਮਹਿਮਾਨਾਂ ਦਾ ਸਵਾਗਤ ਸਾਰਾ ਟੱਬਰ ਹੀ ਲਗਾਉਂਦੇ ਸੀ। ਆਏ ਫੇਰ ਮਿੱਟੀ ਵਾਲੇ ਭਾਂਡੇ, ਤਾਂ ਰਹੇ ਕਈ ਕਈ ਦਿਨ ਵਾਂਢੇ। ਮਿੱਟੀ ਜਿਹੇ ਖੁਸ਼ਬੋਈ ਰਿਸ਼ਤੇ ਤੇ ਕੱਚੇ ਉਹ ਮਿੱਟੀ ਦੇ ਬਰਾਂਡੇ। ਤੇ ਜਦ ਭਾਂਡੇ ਪਿੱਤਲ ਦੇ ਆਏ, ਉਹ ਬੜੇ ਕਲੀਆਂ ਕਰਾਏ। ਨਾਲੇ ਰਿਸ਼ਤੇ ਤੇ ਭਾਂਡੇ ਸਭ ਸਾਲ ਛੇ ਮਹੀਨੇ ਚਮਕਾਏ। ਤੇ ਆਏ ਸਟੀਲ ਦੇ ਫਿਰ ਅੱਗੇ, ਰਿਸ਼ਤੇ ਵੀ ਜੋ ਹਲਕੇ ਹੋਣ ਲੱਗੇ। ਉਹ ਉੱਤੋਂ ਉੱਤੋਂ ਚਮਕ ਬਥੇਰੀ, ਪਰ ਛੇਤੀ ਐਵੇਂ ਖੜਕਣ ਲੱਗੇ। ਵਰਤਣ ਲੱਗੇ ਜਦੋਂ ਦੇ ਕੱਚ ਦੇ, ਜੋ ਸਾਂਭੇ ਸੰਭਾਲੇ ਵੀ ਨਹੀਂ ਬਚਦੇ। ਹੁਣ ਰਿਸ਼ਤੇ ਕੱਚੇ ਕੱਚ ਵਰਗੇ, ਬਿਖਰ ਜਾਂਦੇ ਨਿੱਕੇ ਜਿਹੇ ਟੱਚ 'ਤੇ। ਅੱਜ ਥਰਮਕੋਲ ਪੇਪਰ ਦੇ ਵਰਤੇ, ਖਾ ਪੀ ਕੇ ਡਸਟਬਿਨ ਧਰਤੇ। ਰਿਸ਼ਤੇ ਵੀ ਯੂਜ਼ ਐਂਡ ਥਰੋ ਹੋ ਗਏ, ਕਾਗਜ਼ਾਂ ਤੋਂ ਹੌਲੇ ਇਕਬਾਲ ਕਰਤੇ, ਕਾਗਜ਼ਾਂ ਤੋਂ ਹੌਲੇ ਇਕਬਾਲ ਕਰਤੇ।